ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De ਚੈਨਲ ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਹੈ ਪਲਾਸਟਿਕ ਦੇ ਬਰਤਨ ਸਾਫ਼ ਕਰਨ ਦੇ ਲਈ, ਤੇ ਸਿਰਫ ਆਪਾਂ ਇਹਨਾਂ ਨੂੰ ਦੋ ਚੀਜ਼ਾਂ ਦੇ ਨਾਲ ਹੀ ਸਾਫ਼ ਕਰਾਂਗੇ। ਤੇ ਦੇਖੋ, ਆਪਣੇ ਜਿਵੇਂ ਬਾਥਰੂਮ ਦੇ ਪਲਾਸਟਿਕ ਦੇ ਟੱਬ, ਬਾਲਟੀਆਂ ਆਪਣੇ ਹੁੰਦੇ ਨੇਗੇ, ਮੱਗ, ਤੇ ਉਹਨਾਂ ਨੂੰ ਸਾਫ਼ ਕਰਨ ਦੇ ਲਈ ਬਹੁਤ ਵਧੀਆ ਤਰੀਕਾ ਜਿਹੜਾ ਆਪਾਂ ਦੱਸਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਨੂੰ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਸਿਰਫ ਇਹਨੂੰ ਦੋ ਚੀਜ਼ਾਂ ਦੇ ਨਾਲ ਹੀ ਸਾਫ਼ ਕਰਾਂਗੇ। ਤੇ ਆਪਾਂ ਹਾਰਪਿਕ ਲਵਾਂਗੇ, ਦੇਖੋ ਵਿੱਚੋਂ ਵੀ ਬਹੁਤ ਗੰਦਾ ਹੈ। ਤੇ ਆਪਾਂ ਪਾਉਣੇ ਹਾਰਪਿਕ ਇਹਦੇ ਵਿੱਚ। ਇਹ ਆਪਾਂ ਲਵਾਂਗੇ ਸਰਫ, ਜੋ ਵੀ ਤੁਸੀਂ ਵਰਤਦੇ ਹੋ ਉਹ ਲੈ ਸਕਦੇ ਹੋ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਲਓ ਜੀ, ਆਪਾਂ ਦੋ ਚਾਰ ਮਿੰਟ ਨਾ ਇਹਨੂੰ ਇਸ ਤਰੀਕੇ ਨਾਲ ਹੀ ਛੱਡਾਂਗੇ, ਕਿਉਂਕਿ ਨੀਚੇ ਆਪਣਾ ਕੱਪ ਹੈ ਜਿਹੜਾ ਬਹੁਤ ਜ਼ਿਆਦਾ ਗੰਦਾ ਹੈਗਾ। ਤੇ ਆਪਾਂ ਦੋ ਚਾਰ ਮਿੰਟ ਜਿਹੜਾ ਨੂੰ ਇਸ ਤਰੀਕੇ ਨਾਲ ਹੀ ਛੱਡਾਂਗੇ, ਤੇ ਚਾਰ ਕੁ ਮਿੰਟਾਂ ਬਾਅਦ ਜਿਹੜਾ ਆਪਾਂ ਇਹਨੂੰ ਫੇਰ ਸਾਫ਼ ਕਰਾਂਗੇ। ਲਓ ਜੀ, ਤੇ ਆਪਣੇ ਨੂੰ ਪਏ ਨੂੰ ਚਾਰ ਮਿੰਟ ਹੋ ਗਏ, ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼। ਦੇਖੋ, ਆਪਣਾ ਮੱਗ ਹੈ ਜਿਹੜਾ ਬਹੁਤ ਜ਼ਿਆਦਾ ਗੰਦਾ ਸੀ, ਤੇ ਆਪਾਂ ਇਹਨੂੰ ਸਾਫ਼ ਕਰਕੇ ਆਪਾਂ ਵਰਤੋਂ ਵਿੱਚ ਲੈ ਸਕਦੇ ਹਾਂ। ਆਪਾਂ ਚਾਰ ਕੁ ਮਿੰਟ ਛੱਡਤਾ ਸੀ ਲਾ ਕੇ, ਕਿਉਂਕਿ ਜਿਹੜੇ ਇਹਦੇ ਨੀਚੇ ਮੈਲ ਲੱਗੀ ਹੋਈ ਸੀ ਸਾਰੀ ਉਗਲ ਚੁੱਕੀ ਹੈ। ਆਪਾਂ ਨੇ ਬੁਰਸ਼ ਲੈਤਾ ਤੇ ਆਪਾਂ ਇਹਦੇ ਨਾਲ ਇਹਨੂੰ ਸਾਫ਼ ਕਰਾਂਗੇ। ਆਪਣਾ ਮੱਗ ਆ ਜਿਹੜਾ ਬਹੁਤ ਗੰਦਾ ਸੀਗਾ ਇਹ। ਆਪਣੇ ਬਾਥਰੂਮ ਦੇ ਟੱਬ, ਬਾਲਟੀਆਂ ਹੁੰਦੇ ਨੇ, ਉਹ ਆਪਾਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਹੁਣ ਦੀਵਾਲੀ ਵੀ ਆ ਰਹੀ ਹੈ, ਇਸ ਤਰੀਕੇ ਨਾਲ ਆਪਾਂ ਸਾਫ਼ ਸਫਾਈ ਜਿਹੜੀ ਕਰ ਸਕਦੇ ਆਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਸਾਫ਼ ਕਰ ਲਾਂਗੇ। ਇਹ ਆਪਣਾ ਬੇਕਾਰ ਕਰਕੇ ਸਿੱਟਿਆ ਪਿਆ ਸੀ, ਤੇ ਆਪਾਂ ਇਹਨੂੰ ਸਾਫ਼ ਕਰਕੇ ਵਰਤੋਂ ਵਿੱਚ ਲੈ ਸਕਦੇ ਹਾਂ।
ਹੁਣ ਆਪਾਂ ਇਹ ਸਕਰਬ ਲੈਤਾ ਤੇ ਆਪਾਂ ਇਹਦੇ ਨਾਲ ਇਹਨੂੰ ਸਾਫ਼ ਕਰਾਂਗੇ। ਮੈਲ ਦੇਖੋ ਜੀ ਸਾਰੀ ਲਹਿਣੀ ਸ਼ੁਰੂ ਹੋ ਗਈ। ਬਹੁਤ ਜ਼ਿਆਦਾ ਨੀਚੇ ਤੋਂ ਗੰਦਾ ਸੀ ਇਹ। ਦੇਖੋ ਆਪਣਾ ਵਿੱਚੋਂ ਵੀ ਸਾਰੀ ਮੈਲ ਹੈ ਜਿਹੜੀ ਉਗਲ ਚੁੱਕੀ ਆ। ਲਓ ਜੀ, ਤਾਂ ਆਪਾਂ ਸਾਫ਼ ਪਾਣੀ ਨਾਲ ਧੋਨੇ ਆ। ਦੇਖੋ ਉਹਦੀ ਮੈਲ ਆ ਜਿਹੜੀ ਸਾਰੀ ਲਹਿ ਚੁੱਕੀ ਆ। ਕਿੰਨਾ ਵਧੀਆ ਆਪਣਾ ਸਾਫ਼ ਹੋ ਗਿਆ, ਬੇਕਾਰ ਕਰਕੇ ਸਿੱਟਿਆ ਪਿਆ ਸੀ ਇਹ ਆਪਣਾ। ਲਓ ਜੀ, ਲਓ ਜੀ, ਤਾਂ ਆਪਣਾ ਮੱਗ ਹੈ ਜਿਹੜਾ ਦੇਖੋ ਕਿੰਨਾ ਵਧੀਆ ਸਾਫ਼ ਹੋ ਗਿਆ, ਕਿੰਨਾ ਗੰਦਾ ਹੋ ਰਿਹਾ ਸੀ ਦੇਖੋ। ਤੇ ਆਪਣੇ ਪਲਾਸਟਿਕ ਦੇ ਬਰਤਨ ਹੁੰਦੇ ਨੇ ਜੋ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਬਾਥਰੂਮ ਦੇ ਹੁੰਦੇ ਨੇ ਟੱਬ, ਬਾਲਟੀਆਂ, ਮੱਗ, ਤੇ ਆਪਣੇ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ, ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਤੇ ਸਿਰਫ ਆਪਾਂ ਹਾਰਪਿਕ ਦੇ ਵਿੱਚ ਇਹ ਸਰਫ ਹੈ ਜਿਹੜੀ ਆਪਾਂ ਨੇ ਲੈਤੀ ਸੀ। ਸਰਫ ਤੁਸੀਂ ਕੋਈ ਵੀ ਲੈ ਸਕਦੇ ਹੋ ਜੋ ਵਰਤਦੇ ਹੋ। ਦੇਖੋ ਆਪਣਾ ਮੱਗ ਹੈ ਜਿਹੜਾ ਬਹੁਤ ਸਾਫ਼ ਹੋ ਗਿਆ ਤੇ ਹੁਣ ਆਪਾਂ ਇਹਨੂੰ ਵਰਤੋਂ ਵਿੱਚ ਲੈ ਸਕਦੇ ਹਾਂ। ਤੇ ਇਸ ਤਰੀਕੇ ਨਾਲ ਆਪਣੇ ਪਲਾਸਟਿਕ ਦੇ ਬਰਤਨਾਂ ਨੂੰ ਸਾਫ਼ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।